ਜੀ ਸਰ।
ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਕਿਹਾ ਸੀ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਅੱਜ 31 ਮਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੰਨਾ ਕੁ ਮੁਕਤ ਹੋ ਗਿਆ ਪੰਜਾਬ ਤੇ ਕਿੰਨਾ ਕੁ ਪੰਜਾਬ ਚੋਂ ਨਸ਼ਾ ਖਤਮ ਕਰਤਾ ਇਹਨਾਂ ਨੇ। ਕਿਵੇਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਆਪਣੇ Bathinda ਏ ਆਏ ਸੀ ਤਾਂ ਉਹਨਾਂ ਨੇ ਇੱਕ ਡਰਾਮਾ ਕਰਕੇ ਇੱਕ ਬੰਦੇ ਦੇ ਕਹਿਣ ਤੇ ਮਹਾਰਾਜ ਦੇ ਕਿੰਨੇ ਬੰਦਿਆਂ ਦੇ ਉੱਤੇ ਇਮੀਡੀਏਟਲੀ ਪਰਚਾ ਦੇ ਕੇ ਔਰ ਉਹਨਾਂ ਦਾ ਤੁਹਾਨੂੰ ਪਤਾ ਲੱਗ ਗਿਆ, ਬਿਨਾਂ ਕਿਸੇ ਆਧਾਰ ਦੇ ਉੱਤੇ ਉਹਦੇ ਤੇ ਪਰਚਾ ਦਿੱਤਾ ਗਿਆ ਸੀ। ਕੋਈ ਸਬੂਤ ਨਹੀਂ ਸੀ, ਕੋਈ ਗਵਾਹ ਨਹੀਂ ਸੀ। ਜਿਹੜਾ ਬੰਦੇ ਨੇ ਦਰਖਾਸਤ ਦਿੱਤੀ ਹੈ ਉਹੀ ਦਰਖਾਸਤ ਦਰਿੰਦਾ ਹੋ ਗਿਆ ਤੇ ਉਹੀ ਗਵਾਹ ਹੋ ਗਿਆ ਔਰ ਉਹ ਉਹਨਾਂ ਦੀ ਬੇਲ ਹੋ ਗਈ ਤੇ ਉਹ ਬਾਹਰ ਆ ਗਏ। ਔਰ ਉਹ ਵੀ ਤੁਹਾਨੂੰ ਪਤਾ ਲੱਗ ਗਿਆ ਵੀ ਕਿਵੇਂ ਇੱਕ ਮੁੱਖ ਮੰਤਰੀ punjab ਦਾ, ਜਿਹੜਾ ਹਿੰਦੁਸਤਾਨ ਦਾ ਚੰਗਾ ਸੂਬਾ, ਵਧੀਆ ਸੂਬਾ ਸੀ, ਉਸ ਦਾ ਮੁੱਖ ਮੰਤਰੀ ਨੇ ਸਟੇਟਮੈਂਟ ਦੇ ਕੇ ਬੰਦਾ ਫੜਾਇਆ ਹੋਵੇ ਤੇ ਉਹ ਕੋਰਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਕਿਵੇਂ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ punjab ਦਾ। ਫਿਰ ਪਿਛਲੇ ਦਿਨੀਂ ਲੰਬੀ ਹਲਕੇ ਦੇ ਵਿੱਚ ਪਟਾਕਾ ਫੈਕਟਰੀ ਨੂੰ ਅੱਗ ਲੱਗੀ ਹੈ, ਉਹ ਕਿਵੇਂ ਗੈਰ ਕਾਨੂੰਨੀ ਤੌਰ ਦੇ ਉੱਤੇ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਕਰਿੰਦੇ ਜਿਹੜੇ ਉਹ ਚਲਾ ਰਹੇ ਸੀ ਉਹਨੂੰ ਗੈਰ ਕਾਨੂੰਨੀ ਤੌਰ ਦੇ ਉੱਤੇ, ਇਹਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। Punjab ਦੇ ਵਿੱਚ ਚਾਹੇ ਮਜੀਠਾ ਹੋਵੇ ਚਾਹੇ ਹੋਰ ਹਲਕਿਆਂ ਦੇ ਵਿੱਚ ਸ਼ਰਾਬ ਨਾਲ ਕਿੰਨੇ ਬੰਦੇ ਮਾਰੇ ਗਏ, ਕਿਵੇਂ punjab police ਦੇ ਬੰਦੇ ਬੇਗੁਨਾਹ ਨੂੰ ਫੜ ਕੇ, ਤੁਸੀਂ ਗੋਨਿਆਣੇ ਤੋਂ ਜਿਹੜਾ ਮੁੰਡਾ ਪ੍ਰੋਫੈਸਰ ਸੀਗੇ ਉਹਨਾਂ ਨੂੰ ਫੜ ਕੇ ਕਿੰਨੇ ਤਸੀਹੇ ਦੇ ਕੇ ਉਹਨੂੰ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕਿਵੇਂ ਉਹਦਾ ਮਰਡਰ ਹੋਇਆ, ਮਰਡਰ ਕਹਾਂਗੇ ਆਪਾਂ, ਉਹਦਾ ਕਤਲ ਹੋਇਆ। ਔਰ ਉਸ ਤੋਂ ਬਾਅਦ ਪਰਸੋਂ ਦੋ ਟਰੱਕ ਤੁਸੀਂ ਸਾਰੇ ਮੀਡੀਆ ਦੇ ਵਿੱਚ ਤੁਹਾਨੂੰ ਪਤਾ ਹੈ ਐਥਨੋਲ ਦੇ ਜਿਹੜੇ ਕਹਿੰਦੇ ਸੀ ਗੁਜਰਾਤ ਤੋਂ ਆਏ ਹੈ, ਔਰ ਚੀਮਾ ਸਾਹਿਬ ਜਿਹੜੇ ਫਾਈਨਾਂਸ ਮਿਨਿਸਟਰ ਹੈ punjab ਦੇ, ਉਹਨੇ ਵੀ ਸਟੇਟਮੈਂਟ ਪ੍ਰੈਸ ਕਾਨਫਰੰਸ ਕੀਤੀ ਹੈ, ਅਸੀਂ ਬਹੁਤ ਵੱਡਾ ਮਾਰਕਾ ਮਾਰਿਆ punjab ਦੇ ਵਿੱਚ, ਉਹ ਜਾਅਲੀ ਸ਼ਰਾਬ ਬਣਨ ਜਾ ਰਹੀ ਸੀਗੀ ਜਿਹੜੀ, ਔਰ ਉਹ ਫੜ ਕੇ ਅਸੀਂ ਬੰਦਿਆਂ ਨੂੰ ਅੰਦਰ ਕੀਤਾ। ਉਹ ਦੋ ਟਰੱਕ ਦੀਨਾਨਗਰ ਤੋਂ ਜਿਹੜੇ BRV distillery ਹੈ ਉੱਥੋਂ ਚੱਲੇ ਸੀ। ਇੱਥੇ ਲੈਣ ਵਾਲਾ ਕੌਣ ਸੀ? ਹਿੰਦੁਸਤਾਨ ਸਰਕਾਰ ਦੀ ਸੈਮੀ ਗਵਰਨਮੈਂਟ ਦਾ ਅਦਾਰਾ ਜਿਹੜਾ ਇੰਡੀਅਨ ਆਇਲ ਕਾਰਪੋਰੇਸ਼ਨ, ਬਕਾਇਦਾ ਬਿੱਲ ਉਹਦੇ ਨਾਂ ਦੇ ਉੱਤੇ ਹੈ, ਬਕਾਇਦਾ ਬਿੱਲ ਉਹਦੇ ਨਾਂ ਦੇ ਉੱਤੇ ਹੈ, ਚੱਲਿਆ ਉੱਥੋਂ। Punjab ਸਰਕਾਰ ਨੇ ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ ਜਿਹੜੇ ਨੇ ਇੱਥੇ ਫੜਿਆ ਉਹਨਾਂ ਦਾ ਸਰਟੀਫਿਕੇਟ ਨਾਲ ਲੱਗਿਆ, Punjab ਸਰਕਾਰ ਦਾ ਸਰਟੀਫਿਕੇਟ ਨਾਲ ਲੱਗਿਆ ਜਿਨ੍ਹਾਂ ਨੇ ਇੱਥੋਂ ਫੜਿਆ, ਜਿਹੜੇ ਐਕਸਾਈਜ਼ ਡਿਪਾਰਟਮੈਂਟ ਨੇ। ਔਰ ਉਸ ਤੋਂ ਬਾਅਦ ਟਰਾਂਸਪੋਰਟਰ ਨੇ, ਜਿਹੜੇ ਗੱਡੀ ਤੋਂ ਟਰਾਂਸਪੋਰਟ ਲੈ ਕੇ ਆਏ ਹੈ, ਟੈਂਕਰ ਲੈ ਕੇ ਆਏ ਹੈ ਇੱਥੇ, ਉਹ ਸਿਰਫ ਤੇ ਸਿਰਫ ਢਾਬੇ ਤੇ ਖੜੇ ਸੀ ਔਰ ਉਹਨਾਂ ਦੇ ਮਾਲਕ ਜਿਹੜੇ ਹੈ ਸਰਦਾਰ ਬਲਜੀਤ ਸਿੰਘ ਸੰਧੂ ਨੇ, ਇਹ ਤੁਹਾਨੂੰ ਸਾਰਾ ਉਸ ਬਾਰੇ ਜਾਣਕਾਰੀ ਦੇ ਦੇਣਗੇ। ਮੈਂ ਸਿਰਫ ਤੁਹਾਨੂੰ ਇੱਕ ਜਿਹੜੇ punjab ਸਰਕਾਰ ਦੀਆਂ ਨਲਾਇਕੀਆਂ ਨੂੰ ਲੁਕਾਉਣ ਵਾਸਤੇ ਉਹ ਕਿਵੇਂ ਉਹ ਪਰਲੋ ਮੱਛੀ ਹੁੰਦੇ ਆ ਪ੍ਰੈਸ ਦੇ ਵਿੱਚ ਜਾਣ ਵਾਸਤੇ ਔਰ ਕਿਸ ਤਰ੍ਹਾਂ ਉਹ ਆਪਦੇ ਜਿਹੜੇ ਕਮੀਆਂ ਹੈਗੀਆਂ ਉਹਨਾਂ ਨੂੰ ਲੁਕਾਉਣ ਵਾਸਤੇ ਦੂਜਿਆਂ ਦੇ ਉੱਤੇ ਚਿੱਕੜ ਸਿੱਟ ਰਹੇ ਹੈਗੇ। Punjab ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ। ਬਠਿੰਡੇ ਦੇ ਵਿੱਚ ਰੋਜ਼ ਕਿੰਨੀਆਂ ਲੁੱਟਾਂ ਖੋਹਾਂ ਵਾਰਦਾਤਾਂ ਹੋ ਰਹੀਆਂ, ਕਿਵੇਂ ਬੈਂਕ ਡਕੈਤੀਆਂ ਹੋ ਰਹੀਆਂ, 40-40 ਲੱਖ ਰੁਪਇਆ ਬੈਂਕਾਂ ਦੇ ਵਿੱਚੋਂ ਲੁੱਟਿਆ ਜਾ ਰਿਹਾ ਹੈ। ਔਰ punjab ਦਾ ਜਿਹੜਾ ਹਾਲਾਤ ਬਣੇ ਹੋਏ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸਰਕਾਰ ਨੇ ਇਸ 5 ਸਾਲਾਂ ਦੇ ਵਿੱਚ punjab ਨੂੰ 50 ਸਾਲ ਪਿੱਛੇ ਪਾਤਾ। ਜਿਹੜੇ ਹਾਲਾਤ punjab ਪਿਛਲੇ ਸਮਿਆਂ ਦੌਰਾਨ 1947 ਤੋਂ ਲੈ ਕੇ ਜੇ ਆਪਾਂ ਗੱਲ ਕਰੀਏ 70-75 ਸਾਲਾਂ ਤੱਕ punjab ਦਾ ਓਨਾ ਨੁਕਸਾਨ ਨਹੀਂ ਕੀਤਾ, ਓਨਾ ਨੁਕਸਾਨ ਨਹੀਂ ਹੋਇਆ। ਆਪਾਂ ਬਾਹਲੇ ਦੌਰਾਂ ਦੇ ਵਿੱਚੋਂ ਲੰਘੇ ਆ, ਮਾੜੇ ਤੋਂ ਮਾੜੇ ਦੌਰ ਦੇ ਵਿੱਚ ਆਪਾਂ ਲੰਘਿਆ ਹੋਇਆ punjab, ਬੇਸ਼ੱਕ ਉਹ ਵੱਡਾ ਡੁੱਕੀ ਦਾ ਹੋਵੇ, ਬੇਸ਼ੱਕ ਹੋਰ ਮੂਵਮੈਂਟਾਂ ਆਈਆਂ ਹੋਣ, ਪਰ ਜਿਹੜੀ ਆਹ ਮੂਵਮੈਂਟ ਆਈ ਹੈ ਨਾ ਔਰ ਜਿਹੜਾ ਇਹ punjab ਦੇ ਵਿੱਚ ਆਹ 5 ਸਾਲਾਂ ਦੇ ਵਿੱਚ ਜਿਹੜਾ ਇਹ ਆਇਆ ਹੈਗਾ, ਇਸ ਨੇ punjab ਨੂੰ ਬਹੁਤ ਪਿੱਛੇ ਪਾਤਾ, punjab ਦੀ ਨੌਜਵਾਨੀ ਨੂੰ ਪਿੱਛੇ ਪਾਤਾ, punjab ਦੇ ਖੇਤੀਬਾੜੀ ਨੂੰ ਪਿੱਛੇ ਪਾਤਾ, punjab ਦੇ ਐਗਰੀਕਲਚਰ ਇੰਡਸਟਰੀਅਲਿਸਟ ਨੂੰ ਪਿੱਛੇ ਪਾਤਾ। Punjab ਦੇ ਵਿੱਚ ਕੋਈ ਇਹਨਾਂ ਨੇ ਡਿਵੈਲਪਮੈਂਟ ਨਹੀਂ ਕਰਾਏ ਸਿਵਾਏ ਇਸ ਦੇ ਝੂਠੇ ਬਿਆਨ ਔਰ ਸਿਰਫ ਤੇ ਸਿਰਫ ਪ੍ਰੈਸ ਦੇ ਵਿੱਚ ਜਾ ਕੇ ਇਸ਼ਤਿਹਾਰਾਂ ਦੇ ਰਾਹੀਂ ਸਰਕਾਰ ਨੂੰ ਬਣਾ ਰਹੇ ਹੈ। ਔਰ ਕਿਵੇਂ ਦਿੱਲੀ ਵਾਲਿਆਂ ਨੇ punjab ਦੇ ਉੱਤੇ ਕਬਜ਼ਾ ਕੀਤਾ ਹੋਇਆ ਤੁਹਾਨੂੰ ਵੀ ਪਤਾ ਹੈ, ਕਿਵੇਂ ਮਹਿਕਮਿਆਂ ਦੇ ਨਾਲ ਬੰਦੇ ਲੱਗੇ ਹੋਏ ਆ, ਕਿਵੇਂ ਜ਼ਿਲ੍ਹਾ ਲੈਵਲ ਦੇ ਉੱਤੇ ਬੰਦੇ ਕੰਮ ਕਰ ਰਹੇ ਆ, ਕਿਵੇਂ ਐਮਐਲਏ ਨੂੰ ਚਲਾ ਰਹੇ ਆ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਹ ਬੜੀ ਨਲਾਇਕ ਸਰਕਾਰ ਹੈ ਔਰ ਜਿਹੜੀ ਇਹ ਘਟਨਾ ਹੋਈ ਹੈ ਇਹਦੇ ਬਾਰੇ ਸੰਧੂ ਸਾਹਿਬ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਣਗੇ। ਦੱਸੋ ਜੀ।
ਸਰ,
ਬਸ।
ਜੀ ਆਪਣਾ ਨਾਮ?
ਮੇਰਾ ਨਾਮ ਬਲਜੀਤ ਸਿੰਘ ਸੰਧੂ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਵੈਸੇ ਮੇਰੀ ਰਿਹਾਇਸ਼ ਅਹਿਮਦਾਬਾਦ ਹੈ।
ਠੀਕ ਹੈ। ਜਿਹੜੇ ਦੋ ਟਰੱਕ ਹੈ ਜਿਹੜੇ ਕੱਲ ਫੜੇ ਗਏ ਜੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਟਰੱਕ ਸਾਡੇ ਇੱਥੋਂ BRV ਤੋਂ ਭਰੇ ਸੀਗੇ, BRV hospitality Dinanagar ਤੋਂ, ਤੇ ਅੱਜ ਇੱਥੇ ਜਾਣੇ ਸੀ ਆਪਣੇ Bathinda IOC depot 'ਚ।
ਹਾਂਜੀ, ਜੀ ਠੀਕ ਹੈ।
ਡਿਸਟ੍ਰਿਕਟ ਹੋ।
ਔਰ ਉਹ ਡਿਸਟਿਲਰੀ ਹੈ ਇੱਥੇ ਡਿਪੂ 'ਚ। ਉਹ ਇਥਨੋਲ ਸੀਗਾ ਜਿਹੜਾ ਪੈਟਰੋਲ 'ਚ ਮਿਕਸ ਹੋਣਾ ਸੀਗਾ, ਸ਼ਰਾਬ ਨਹੀਂ ਸੀ।
ਤੇ ਪੈਟਰੋਲ ਦੇ ਵਿੱਚ ਮਿਕਸ ਹੁੰਦਾ ਹੈ,
ਪੈਟਰੋਲ 'ਚ ਮਿਕਸ ਹੋ ਕੇ ਜਿਹੜਾ ਤੁਸੀਂ ਗ੍ਰੀਨ ਫਿਊਲ ਯੂਜ਼ ਕਰਦੇ ਜੇ ਨਾ, ਉਹ ਹੁੰਦਾ ਹੈ।
ਆਪਣੇ ਕੋਲੇ ਬਿਲਿੰਗ ਉੱਥੋਂ ਤੋਂ ਲੈ ਕੇ ਇੱਥੇ ਤੱਕ
ਬਿਲਕੁਲ ਕੰਪਲੀਟ ਸਾਰਾ, ਹਰ ਚੀਜ਼ ਬਿਲਿੰਗ, ਮਤਲਬ ਐਕਸਾਈਜ਼ ਦੀ ਬਿਲਿੰਗ।
ਪਹਿਲਾਂ ਤੁਸੀਂ ਦੱਸ ਦਿਓ।
ਹਾਂਜੀ, ਉਹ ਟੈਂਕਰ ਸਾਡੇ ਉੱਥੋਂ ਭਰੇ ਸੀ 28 ਤਰੀਕ ਨੂੰ ਦੋ ਟੈਂਕਰ, ਤੇ 29 ਤਰੀਕ ਨੂੰ ਇੱਥੇ ਪਹੁੰਚ ਗਏ ਸੀ ਸਵੇਰੇ ਕਰੀਬ 6:30 ਵਜੇ ਤੜਕੇ। ਆ ਕੇ ਉਹਨਾਂ ਪੇਪਰ ਸਬਮਿਟ ਕਰਤੇ ਡਿਪੂ 'ਚ, ਤੇ ਡਿਪੂ ਦੇ ਪੂਰਾ ਦਿਨ ਡਿਪੂ ਦੇ ਬਾਹਰ ਖੜੇ ਰਹੇ ਟੈਂਕਰ। ਇੱਥੇ ਕੀ ਆ, ਮੈਂ ਲੋਕਲ ਬੰਦਿਆਂ ਮੈਨੂੰ ਨਹੀਂ ਪਤਾ, ਕਹਿੰਦੇ ਵੀ ਇੱਥੋਂ ਚੋਰੀ ਵਗੈਰਾ ਹੋ ਜਾਂਦੀ ਆ ਸਮਾਨ ਦੀ, ਕਿਉਂਕਿ ਉਹਨਾਂ ਦੀ ਪਾਰਕਿੰਗ ਅੰਦਰ ਨਹੀਂ ਗੀ, ਰੋਡ ਤੇ ਖੜੀ ਕਰਨੀ ਪੈਂਦੀ ਹੈ। ਤੇ ਉਹ ਗਾਰਡ ਕਹਿੰਦੇ ਵੀ ਤੁਸੀਂ ਅੱਗੇ ਕਿਸੇ ਢਾਬੇ ਤੇ ਜਾਂ ਇਹ ਪੰਪ ਤੇ ਲੈ ਜਾਓ। ਤੇ IOCL ਦੇ ਡਿਪੂ ਤੋਂ 5 ਕਿਲੋਮੀਟਰ ਅੱਗੇ ਇੱਕ ਮਾਨ ਸਰਵਿਸ ਸਟੇਸ਼ਨ ਆ, ਪੈਟਰੋਲ ਪੰਪ ਹੈ ਇੰਡੀਅਨ ਆਇਲ ਦਾ, ਉਹ ਉਹਨਾਂ ਦੀ ਪੇਡ ਪਾਰਕਿੰਗ ਹੈ। ਇਹ ਦੋਵੇਂ ਟੈਂਕਰ ਸ਼ਾਮੀ ਉੱਥੇ ਚਲੇ ਗਏ ਤੇ ਇੱਕ ਟੈਂਕਰ ਲੈ ਕੇ ਦੋ ਡਰਾਈਵਰ, ਕਿਉਂਕਿ ਇੰਡੀਅਨ ਆਇਲ ਦਾ ਜਿਹੜਾ ਪੰਪ ਹੈ ਉੱਥੇ ਢਾਬਾ ਕੋਈ ਨਹੀਂ ਗਾ, ਇਹ ਦੋ ਡਰਾਈਵਰ ਇੱਕ ਗੱਡੀ ਲੈ ਕੇ ਨਵਰਾਜ ਢਾਬੇ ਤੇ ਰੋਟੀ ਖਾਣ ਗਏ ਸੀਗੇ। ਗੱਡੀ 10:07 ਤੇ ਇੱਥੋਂ ਨਿਕਲੀ ਆ ਆਈ ਇੰਡੀਅਨ ਆਇਲ ਦੇ ਪੰਪ ਤੋਂ, 10:12 ਤੇ ਪਹੁੰਚ ਗਈ ਆ ਉੱਥੇ ਨਵਰਾਜ ਢਾਬੇ ਤੇ। ਗੱਡੀ ਜਿੱਥੇ ਖੜੀ ਜਾ ਕੇ ਹੋ ਗਈ, ਬਿਲਕੁਲ ਰੋਡ ਸਾਈਡ ਹੈ, ਤਾਂ ਮੈਂ ਇਹਦੀ ਦੱਸ ਦਿਆਂਗਾ, ਉਹਦੀ ਤੋਂ ਕੱਢੇ ਹੋਏ ਲੋਕੇਸ਼ਨ ਤੇ ਮੈਂ ਦੱਸ ਦਿੰਦਾ ਟਾਈਮਿੰਗ। 10:07 ਤੇ, 5:52 ਤੇ ਗੱਡੀ ਪੰਪ ਤੇ ਪਹੁੰਚੀ ਸੀਗੀ ਇੱਥੋਂ ਪੇਪਰ ਜਮ੍ਹਾਂ ਕਰਾ ਕੇ ਇੰਡੀਅਨ ਆਇਲ 'ਚ। ਤੇ ਉੱਥੋਂ 10:07 ਤੇ ਗੱਡੀ ਉੱਥੋਂ ਨਿਕਲੀ ਨਵਰਾਜ ਢਾਬੇ ਤੇ ਰੋਟੀ ਖਾਣ ਜਾਣ। 5 ਮਿੰਟਾਂ 'ਚ ਗੱਡੀ 10:12 ਤੇ ਗੱਡੀ ਨਵਰਾਜ ਢਾਬੇ ਤੇ ਪਹੁੰਚ ਗਈ। ਤੇ ਉੱਥੋਂ ਮੁੜ ਕੇ ਕੀ ਹੋਇਆ ਵੀ ਗੱਡੀ ਜਿੱਥੇ ਖੜੀ ਸੀ 10:12 ਤੇ ਰਾਤ ਨੂੰ ਜਾ ਕੇ ਗੱਡੀ ਬਿਲਕੁਲ ਰੋਡ ਸਾਈਡ ਖੜੀ, ਜਿਹੜਾ ਮਾਨਸਾ Bathinda ਰੋਡ ਹੈ ਨਾ, ਰੋਡ ਦੇ ਬਿਲਕੁਲ ਸਾਈਡ ਤੇ ਖੜੀ ਸੀ, ਕੋਈ ਤੁਹਾਡੇ ਢਾਬੇ ਦੇ ਬੈਕ ਸਾਈਡ ਤੇ ਨਹੀਂ ਸੀ। ਕਿਉਂਕਿ ਕੋਈ ਵੀ ਡਰਾਈਵਰ ਅਗਰ ਚੋਰੀ ਕਰੂਗਾ ਤੇ ਮਾਲ ਕੱਢੂਗਾ, ਢਾਬੇ ਦੇ ਬੈਕ ਸਾਈਡ ਤੇ ਕੱਢੂਗਾ। ਉਹ ਗੱਡੀ ਉੱਥੋਂ ਹਿੱਲੀ ਨਹੀਂ। 10:12 ਤੇ ਗੱਡੀ ਉੱਥੇ ਪਹੁੰਚੀ ਔਰ ਉੱਥੋਂ ਸਵੇਰੇ 10:07 ਤੇ ਇੱਕੇ ਜਗ੍ਹਾ ਗੱਡੀ ਖੜੀ ਰਹੀ, ਉੱਥੋਂ ਹਿੱਲੀ ਆ, ਸਿੱਧੀ ਗਈ ਇਹ ਚੌਂਕੀ, ਕੋਟਸ਼ਬੀਰ ਚੌਂਕੀ, ਉੱਥੋਂ ਫਿਰ ਸ਼ਾਮੀ ਸਦਰ ਥਾਣਾ। ਡਰਾਈਵਰਾਂ ਨੇ ਕੋਈ ਮਾਲ ਨਹੀਂ ਕੱਢਿਆ। ਪ੍ਰੋਬਲਮ ਕੀ ਹੋਈ ਵੀ ਡਾਕੂਮੈਂਟ ਜਮ੍ਹਾਂ ਸੀ ਇੱਥੇ ਇੰਡੀਅਨ ਆਇਲ 'ਚ ਡਰਾਈਵਰਾਂ ਕੋਲ ਉਦੋਂ, ਕਿਉਂਕਿ ਜਾਂ ਤੇ IOCL ਵਾਲੇ ਪਾਰਕਿੰਗ ਅੰਦਰ ਕਰਾਉਣ, ਕਿਉਂਕਿ ਉਹਨਾਂ ਦੀ ਜਵਾਬਦਾਰੀ ਹੈ, ਉਹਨਾਂ ਮਾਲ ਮੰਗਾਇਆ ਹੈ, ਠੀਕ ਹੈ, ਆਪਣੀ ਕਸਟਡੀ 'ਚ ਰੱਖਣ। ਉਹਨਾਂ ਗੱਡੀਆਂ ਬਾਹਰ ਭੇਜੀਆਂ ਨੇ। ਹੁਣ ਰੋਟੀ ਤੇ ਡਰਾਈਵਰਾਂ ਖਾਣੀ ਹੈ ਨਾ, ਉਹ ਰੋਟੀ ਖਾਣ ਗਏ ਸੀਗੇ। ਇਹ ਤਾਂ ਉੱਥੇ ਐਕਸਾਈਜ਼ ਵਾਲਾ ਬੰਦਾ ਦਾ ਕੋਈ ਨਵਰਾਜ ਢਾਬੇ ਵਾਲਾ ਨਾ ਕੋਈ ਵੱਧ ਘੱਟ ਹੋਈ ਹੋਊਗੀ ਰੋਟੀ ਪਾਣੀ ਖਾਣ ਤੋਂ, ਜੋ ਵੀ ਹੋਇਆ ਹੋਵੇ, ਉਹਨਾਂ ਨੇ ਗੱਡੀ ਜਾ ਕੇ ਪਹੁੰਚੀ ਹੈ ਤਾਂ ਉਹਨੂੰ ਉਸੇ ਵੇਲੇ ਡਰਾਈਵਰ ਨੂੰ, ਦੋਵੇਂ ਡਰਾਈਵਰ ਨੂੰ ਚੁੱਕ ਕੇ ਅੰਦਰ ਬੰਦ ਕਰਤਾ। ਆਪ ਇਹਨਾਂ ਸਭ ਕੁਝ ਮਾਲ ਕੱਢਿਆ ਹੈ। ਦੂਸਰੀ ਗੱਡੀ ਜਿਹੜੀ ਆ ਉਹ ਖੜੀ ਸੀ ਨਮਾਨ ਪੰਪ ਤੇ, ਸਰਵਿਸ ਸਟੇਸ਼ਨ ਤੇ, ਉੱਥੋਂ 2:20 ਤੇ ਬਰਾਬਰ ਉੱਥੋਂ ਗੱਡੀ ਉਹਨਾਂ ਕੱਢੀ ਹੈ ਤੇ 2:27 ਤੇ, 26-27 ਮਿੰਟ ਤੇ ਗੱਡੀ ਨਵਰਾਜ ਢਾਬਾ ਤੇ ਲੈ ਗਏ ਨੇ।
ਰਾਤ ਨੂੰ?
ਰਾਤ ਨੂੰ, ਮਤਲਬ ਇਹ ਦੇਖ ਸਵੇਰੇ ਤੜਕੇ। ਹੁਣ ਵੇਖੋ, ਪਤਾ ਕੀ ਕਾਮਨ ਸੈਂਸ ਦੀ ਗੱਲ ਹੈ ਵੀ ਜੇ ਸਮਝੋ ਕਿ ਇੱਕ ਡਰਾਈਵਰ ਚੋਰੀ ਕਰਨ ਗਿਆ ਸੀ, ਸੋ ਦੋਵੇਂ ਡਰਾਈਵਰ ਰੋਟੀ ਖਾਣ ਦੋਵੇਂ ਗਏ ਸੀਗੇ, ਦੋਵੇਂ ਨੂੰ ਫੜ ਲਏ, ਤੇ ਜੇ ਇੱਕ ਗੱਡੀ ਫੜੀ ਗਈ ਹੈ, ਦੂਜਾ ਡਰਾਈਵਰ ਉੱਥੇ ਗੱਡੀ ਲੈ ਕੇ ਜਾਊਗਾ?
ਕਾਮਨ ਸੈਂਸ ਹੈ ਨਾ, ਹਰ ਬੰਦਾ ਇਹ ਸਮਝੋ ਕਿ ਇੱਕ ਗੱਡੀ ਫੜੀ ਕੇ ਦੁਬਾਰਾ ਉੱਥੇ ਦੇਖੋ, ਜੋ ਰਾਤ 2 ਵਜੇ ਗੱਡੀ ਇੱਥੋਂ ਨਿਕਲੀ ਹੈ, ਉਹਦੀ ਮੇਰੇ ਕੋਲ ਲੋਕੇਸ਼ਨ ਹੈ। ਉੱਥੇ ਬਾਣ ਪੰਪ ਵਾਲੇ ਕੋਲ ਵੀ ਹੈਗਾ, ਉਹਦੇ ਸੀਸੀਟੀਵੀ ਕੈਮਰੇ ਲੱਗੇ ਆ, ਤੁਸੀਂ ਉਹਨਾਂ ਕੋਲ ਉਹ ਲੈ ਸਕਦੇ ਹੋ ਜੀ ਫੁਟੇਜ, ਗੱਡੀ ਉੱਥੋਂ ਲੈ ਕੇ ਗਏ ਨੇ। ਇਹ ਪੂਰਾ ਫੈਬਰੀਕੇਟਡ ਪਲਾਨ ਹੈ, ਮਾਲ ਬਿਲਕੁਲ ਅਫੀਸ਼ੀਅਲ ਹੈ, ਸਾਡੇ ਕੋਲ ਸਾਰੇ ਡਾਕੂਮੈਂਟ ਨੇ, ਐਕਸਾਈਜ਼ ਦਾ ਇਨਵਾਇਸ, ਸਾਡੀ ਬਿਲਟੀ, ਐਵਰੀਥਿੰਗ, ਕੋਈ ਵੀ ਗਲਤੀ ਨਹੀਂ ਗੀ। ਸਾਡੀਆਂ ਗੱਡੀਆਂ ਪੂਰੇ punjab ਚੋਂ ਪਠਾਨਕੋਟ ਤੋਂ ਲੈ ਕੇ ਪਾਇਨੀਅਰ, ਫਿਰ VRV, ਪੌਮਸਨਸ, BCL, E20, ਜਿੰਨੀਆਂ ਵੀ ਡਿਸਟਲਰੀਆਂ ਨੇ ਸਭ ਤੋਂ ਸਾਡੀਆਂ ਗੱਡੀਆਂ ਭਰਦੀਆਂ ਨੇ। ਔਰ ਤਾਂ ਖਾਲੀ, ਔਰ ਅਸੀਂ ਆਹ ਤੇ ਇਥਨੋਲ ਕੌੜਾ ਹੈ, ਅਸੀਂ ਪਹਿਲਾਂ ENA carry ਕਰਦੇ ਸੀਗੇ ਇੱਥੋਂ ਲੈ ਕੇ ਕੋਚੀਨ ਤੱਕ, ਅੱਜ ਤੱਕ ਇੰਸੀਡੈਂਟ ਇੱਕ ਨਹੀਂ ਹੋਇਆ ਵੀ ਗੱਡੀ ਕੋਈ ਚੋਰੀ ਕਰਦੀ ਫੜੀ ਗਈ ਹੋਵੇ। ਉਹ ਤਾਂ ਪੀਣ ਵਾਲੀ ਸੀਗੀ, ਇਹ ਜ਼ਹਿਰ ਹੈ, ਇਹਨੂੰ ਕੌਣ ਵੇਚੇਗਾ? ਇਹ ਨਾ ਇਹ ਪੈਟਰੋਲ 'ਚ ਪੈਣਾ ਹੈ, ਬਿਲਕੁਲ ਜ਼ਹਿਰ ਹੈ।
ਪੈਟਰੋਲ ਚ ਪੈਣਾ।
ਉਹਨਾਂ ਨੇ ਇਹ ਪਲਾਨ ਕਰਕੇ ਕੰਪਲੀਟ ਉਹਨਾਂ ਨੇ ਕੱਲ੍ਹ ਨੂੰ ਫਸਾਇਆ ਡਰਾਈਵਰਾਂ ਨੂੰ। ਔਰ ਮੈਂ ਪਤਾ ਕਿ ਮੈਂ ਵੀ ਸੰਜੋਗ ਨਾਲ ਮੈਂ ਅੰਮ੍ਰਿਤਸਰ ਸੀ ਆਇਆ ਹੋਇਆ, 18 ਅਪ੍ਰੈਲ ਨੂੰ ਆ ਗਿਆ ਸੀ। ਤੇ ਕੱਲ੍ਹ ਅਸੀਂ ਸਵੇਰੇ, ਮੇਰੀ ਸਿਸਟਰ ਹੈ ਟਿੱਬੀ, ਉੱਥੋਂ ਸਵੇਰੇ ਨਿਕਲੇ ਸੀ ਅਸੀਂ ਜਾਣ ਵਾਸਤੇ ਅਹਿਮਦਾਬਾਦ ਬਾਈ ਰੋਡ, ਤੇ ਰਾਵਤਸਰ ਪਾਰ ਕੀਤਾ, ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ ਵੀ ਪਾਪਾ ਇਸ ਤਰ੍ਹਾਂ ਹੋ ਗਿਆ, ਮੈਂ ਉੱਥੋਂ ਵਾਪਸ ਆ ਗਿਆ। ਇਸੇ ਚੀਜ਼ ਵਾਸਤੇ ਕੀ ਹੋਇਆ, ਐਕਚੁਅਲੀ ਮੈਨੂੰ ਡਰਾਈਵਰਾਂ ਤੇ ਗੁੱਸਾ, ਸ਼ਾਇਦ ਮੈਂ ਡਰਾਈਵਰਾਂ ਨੂੰ ਕਟਾਉਣ ਆਇਆ ਸੀਗਾ, ਮੈਂ ਕਿਹਾ ਵੀ ਇਹਨੇ ਮੇਰੇ ਨਾਂ ਖਰਾਬ ਕੀਤਾ ਨਾ, ਵੀ ਬੇਇੱਜ਼ਤੀ ਹੁੰਦੀ ਆ, ਟਰਾਂਸਪੋਰਟ ਦਾ ਨਾਂ ਖਰਾਬ ਹੁੰਦਾ, ਮੇਰਾ ਨਾਂ ਖਰਾਬ ਹੁੰਦਾ।
ਟਰਾਂਸਪੋਰਟ ਦਾ।
ਤੇ ਇੱਥੇ ਆ ਕੇ ਪਤਾ ਲੱਗਾ ਵੀ ਇਹ ਤਾਂ ਪੂਰਾ ਮਾਮਲਾ ਕਰੋ, ਪੂਰੀ ਪੂਰੀ ਲੋਕੇਸ਼ਨ ਸਭ ਚੈੱਕ ਕੀਤੀਆਂ, ਤੇ ਇਹ ਕੀ ਆ ਵੀ ਪੂਰਾ ਫੈਬਰੀਕੇਟਡ ਮਾਮਲਾ ਹੈ, ਕੋਈ ਚੋਰੀ ਨਹੀਂ ਹੋਈ, ਕੁਛ ਨਹੀਂ ਹੋਇਆ, ਬਿਲਕੁਲ ਅਫੀਸ਼ੀਅਲ ਮਾਲ ਹੈ। ਇਹਨਾਂ ਨੇ ਜਿਹੜਾ 80,000 ਲੀਟਰ ਕਿਹਾ ਨਾ, 80,000 ਲੀਟਰ ਮਾਲ ਫੜਿਆ ਗਿਆ, ਜੋ ਪੂਰੇ ਡਾਕੂਮੈਂਟ ਉਹਦੇ, ਠੀਕ ਹੈ ਨਾ। ਤੇ ਕਿਤਨਾ ਇਹ ਜੋ ਮਾਲ ਇਹਨਾਂ ਦਾ 80,000 ਲੀਟਰ ਫੜ ਲਏ ਵਿੱਚ 3.5 ਲੱਖ ਲੀਟਰ ਕਿਤੇ ਅਲਕੋਹਲ, 80,000 ਲੀਟਰ, 40 ਦੋ ਗੱਡੀਆਂ 40-40 ਹਜ਼ਾਰ ਲੀਟਰ ਸੀਗਾ।
ਟੋਟਲ ਮਾਲ ਕਿੰਨਾ ਸੀਗਾ ਜਿਹੜਾ ਤੁਹਾਡਾ? ਇਹ ਸ਼ੋਅ ਹੈ ਕੀਤਾ ਨਾ ਵੀ ਇਹ
ਉਹਨਾਂ ਜਦੋਂ ਸ਼ੋਅ ਕੀ ਕੀਤਾ ਵੀ ਇਹ ਮਾਲ 2 ਨੰਬਰ ਦਾ ਹੈ।
ਅੱਛਾ, ਤੁਸੀਂ ਫਿਰ ਕੱਲ ਬਿੱਲ ਕਿਉਂ ਨਹੀਂ ਦਿਖਾ ਪਾਏ ਜਾਂ ਕੀ ਚੱਕਰ ਪੈ ਗਿਆ? ਜੇ ਤੁਸੀਂ ਕਹਿੰਦੇ ਸਰਕਾਰੀ ਮਾਲ ਸਰਕਾਰ ਨੂੰ ਜਾਣਾ ਸੀ ਜੀ।
ਭਾਈ ਮੇਰੀ ਗੱਲ ਸੁਣੋ, ਮੈਂ ਤੇ ਕੱਲ ਸ਼ਾਮੀ 4 ਵਜੇ ਆਇਆ ਇੱਥੇ।
ਨਹੀਂ, ਪੈਟਰੋਲ ਦਾ ਬਿਲਟੇਜ ਵਗੈਰਾ ਡਰਾਈਵਰ ਕੋਲ ਕੁਝ ਨਹੀਂ ਹੁੰਦਾ।
ਅਰੇ ਡਾਕੂਮੈਂਟ ਸਾਰੇ ਜਮ੍ਹਾਂ ਕਰਾਉਣੇ ਪੈਂਦੇ ਆ ਨਾ ਉੱਥੇ IOCL ਵਿੱਚ, IOCL ਜਮ੍ਹਾਂ ਹੋ ਗਏ।
ਆਈਓਸੀ ਜਮ੍ਹਾਂ ਹੋ ਗਏ ਨਾ।
ਡਿਪੂ ਵਾਲੇ ਤੁਹਾਡੀ ਪਿੱਠ ਤੇ ਖੜੇ ਨਹੀਂ ਵੀ ਇਹ ਸਾਡਾ ਮਾਲ ਹੈ।
ਆਹ ਦੇਖੋ ਡਿਪੂ ਦਾ, ਆਹ ਡਿਪੂ ਦਾ ਰਿਕਾਰਡ ਹੈ, ਡਿਪੂ ਨੇ ਬਕਾਇਦਾ ਗੱਡੀ ਨੰਬਰ ਪਾ ਕੇ
ਆਹ ਵੇਖੋ, ਆਹ ਵੇਖ ਲਓ, ਆਹ ਨੂੰ ਜ਼ੂਮ ਕਰਕੇ ਦੇਖ ਲਓ, ਆਹ ਵੇਖੋ ਗੱਡੀ,
ਕੋਈ ਗੱਲ ਨਹੀਂ।
ਠੀਕ ਹੈ ਨਾ, ਪੂਰਾ ਮਤਲਬ
ਕਰ ਦਿੱਤਾ ਹੀ ਹੋਏਗਾ।
ਨਹੀਂ ਸਰ, ਉੱਥੇ ਡਿਪੂ ਵਾਲੇ ਦਾ ਤੁਹਾਡਾ ਮਾਲ ਆਇਆ ਹੈ, ਉਹ ਡਿਪੂ ਵਾਲੇ ਤੁਹਾਡਾ ਸਾਥ ਨਹੀਂ ਦੇ ਰਹੇ ਵੀ ਹਾਂ ਕੱਲ ਉਹਨਾਂ ਨੇ ਕਿਹਾ ਹੈ ਡਿਪੂ ਵਾਲੇ ਜੋ ਵੀ ਇੰਚਾਰਜ ਨੇ ਵੀ ਇਹ ਮਾਲ ਸਹੀ ਹੈ ਜੀ, ਤੁਸੀਂ ਕਿਉਂ ਫੜਿਆ?
ਹਾਂ ਹਾਂ
ਅਧਿਕਾਰੀਆਂ ਨਾਲ ਜਾਂ police ਨਾਲ ਜਾਂ।
ਨਹੀਂ ਪਤਾ ਕਿ ਦੇਖੋ ਮੇਰੀ ਗੱਲ ਸੁਣੋ, ਹੁਣ ਤੇ ਉਹਨਾਂ ਕੋਲ ਕੋਈ ਜਾਊਗਾ, ਇਹ ਫਰਜ਼ ਬਣਦਾ ਸੀ ਐਕਸਾਈਜ਼ ਵਾਲਿਆਂ ਦਾ। ਜਦੋਂ ਗੱਡੀਆਂ ਉੱਥੇ ਉਹਨਾਂ ਗੱਡੀਆਂ ਉੱਥੇ ਜਦੋਂ ਡਿਟੇਨ ਕੀਤੀ ਨਾ ਗੱਡੀ 10 ਵਜੇ ਕੇ ਬਾਅਦ ਡਿਟੇਨ ਕੀਤੀ, ਇਹਨਾਂ ਪੇਪਰ ਮੰਗੇ ਹੋਣਗੇ, ਪੇਪਰ ਦੇ ਲੋਕ ਹੈ ਨਹੀਂ ਸੀ, ਇਹਨਾਂ ਦਾ ਪੇਪਰ ਆਏ, ਐਕਸਾਈਜ਼ ਦਾ ਕੰਮ ਸੀ, ਉੱਥੇ ਜਾਂਦੇ ਉਦੋਂ ਵੈਰੀਫਾਈ ਕਰਦੇ ਵੀ ਇਹ ਤੁਹਾਡੇ ਕੋਲ ਗੱਡੀਆਂ ਆਈਆਂ ਸੀ, ਡਾਕੂਮੈਂਟ
ਪੁੱਛਣ ਦਾ ਕੁਛ ਨਹੀਂ
ਡਰਾਈਵਰ ਕਹਿ ਰਹੇ ਆ
ਤੁਹਾਡੇ ਕੋਲ ਜਿਹੜਾ ਕੋਲ ਜਮਾ, ਉਹ ਫਰਜ਼ ਸੀ ਐਕਸਾਈਜ਼ ਦਾ। ਠੀਕ ਹੈ ਨਾ?
ਈ ਬਿੱਲ ਪੋਰਟਲ ਤੇ ਪੈਂਦਾ ਹੈ, ਈ ਬਿੱਲ ਚੈੱਕ ਕਰ ਸਕਦੇ ਆ ਉਹ।
ਇਹ ਐਵਰੀਥਿੰਗ ਬਿਲਕੁਲ ਐਵਰੀਥਿੰਗ।
ਕੱਲ ਸਰਕਾਰ ਨੇ ਦਾਅਵਾ ਵੀ ਕੀਤਾ ਵੀ ਅਸੀਂ ਇੰਨੇ ਲੀਟਰ ਫੜ ਲਿਆ, ਬਹੁਤ ਵੱਡਾ ਅਸੀਂ ਰੋਕਤਾ, ਮਾਰਕਾ ਮਾਰਿਆ ਹੈਗਾ, ਤੇ ਤੁਹਾਨੂੰ ਕਿਉਂ ਲੱਗਦਾ ਪਿਆ ਵੀ ਸਰਕਾਰ ਨੇ ਕਿਉਂ ਕੀਤਾ ਹੈਗਾ ਜਾਂ ਤੁਹਾਡੇ ਨਾਲ ਕੋਈ ਦੁਸ਼ਮਣੀ ਸੀ ਜਾਂ
ਮਾਰਕਾ ਮਾਰਿਆ।
ਨਹੀਂ ਨਹੀਂ, ਉਹ ਨਹੀਂ, ਪਤਾ ਗੱਲ ਕੀ, ਮੇਰੀ ਗੱਲ ਸੁਣੋ,
31 ਮਈ ਕਰਕੇ, 31 ਮਈ ਕਰਕੇ
ਰਿਕਵਰੀ।
ਜਿਹੜਾ ਬੰਦਾ ਚੋਰ ਹੈ ਨਾ, ਉਹ ਕਦੀ ਫੜਿਆ ਨਹੀਂ ਜਾਊਗਾ। ਇਹ ਹਿਸਟਰੀ ਹੈ ਇੰਡੀਆ ਦੀ, punjab ਦੀ ਖਾਸ ਕਰਕੇ, ਠੀਕ ਹੈ। ਇਹਨਾਂ ਨੂੰ ਸਭ ਪਤਾ ਹੈ ਕਿਹੜਾ ਜਾਲੀ ਸ਼ਰਾਬ ਬਣਾਉਂਦਾ ਹੈ, ਕਿਹੜਾ ਚਿੱਟਾ ਵੇਚਦਾ, ਸਭ ਪਤਾ ਹੈ, ਠੀਕ ਹੈ। ਇਹਨਾਂ ਨੇ ਰਿਕਾਰਡ ਜੇ ਦਿਖਾਉਣਾ ਹੈ ਨਾ, ਮਜੀਠੇ ਬੰਦੇ ਮਰੇ ਨੇ ਜਿਹੜੀ ਜ਼ਹਿਰੀਲੀ ਸ਼ਰਾਬ ਪੀ ਕੇ, ਇਹਨਾਂ ਤੇ ਪ੍ਰੈਸ਼ਰ ਸੀਗਾ ਐਕਸਾਈਜ਼ ਤੇ।
ਹੁਣ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੋਈ ਐਸਐਸਪੀ ਨਾਲ ਜਾਂ ਪ੍ਰਸ਼ਾਸਨ ਨਾਲ ਜਾਂ ਐਕਸਾਈਜ਼ ਵਾਲਿਆਂ ਨਾਲ ਕੋਈ ਗੱਲ ਹੋਈ?
ਨਹੀਂ, ਉਹਦਾ ਇੱਕ ਕਿਸੇ ਨਾਲ ਨਹੀਂ ਹੋਈ। ਮੈਂ ਅੱਜ ਹੀ ਐਸਐਸਪੀ ਸਾਹਿਬ ਮਿਲਣ ਗਿਆ ਸੀ, ਉਹ ਮਿਲੇ ਨਹੀਂ ਗਏ।
ਤੇ ਚੈਲੰਜ ਕਰੋ।
ਤੇ
ਨਹੀਂ, ਇੱਕੋ
ਫਿਰ
ਬਿਲਕੁਲ ਚੈਲੰਜ ਕਰਾਂਗੇ,
ਗੱਲ ਹੈ।
ਗਾਂਹ ਹੁਣ ਤਾਂ ਤੁਹਾਡਾ ਐਕਸ਼ਨ ਕੀ ਰਹੂਗਾ ਹੁਣ? ਜਿਵੇਂ ਕਿ
ਐਕਸ਼ਨ ਬਿਲਕੁਲ ਮੈਂ ਵੱਲੋਂ ਤੇ ਉੱਥੇ ਫਾਈਟ ਕਰਾਂਗੇ।
ਤੇ ਤੁਸੀਂ ਪਹਿਲੀ ਵਾਰ ਲੈ ਕੇ ਆਉਂਦੇ,
ਇਹ ਤਾਂ ਕਹਿੰਦੇ ਆ
ਨਹੀਂ ਸੰਧੂ ਸਾਹਿਬ, ਇੱਕ ਸਵਾਲ ਉੱਠਦਾ
ਪਹਿਲਾਂ ਵੀ ਲੈ ਕੇ ਆਉਂਦੇ ਹੋ?
ਕੀ
ਇੱਥੇ ਸੁਰਜੀਤ।
ਇਥਨੋਲ ਪਹਿਲਾਂ ਵੀ ਲੈ ਕੇ ਆਉਂਦੇ ਹੋਵੋਗੇ ਪਹਿਲੀ ਵਾਰ?
ਨਹੀਂ, ਪਤਾ ਕੀ ਆ, ਮੇਰਾ ਕੰਮ ਇੱਥੋਂ 25 ਸਾਲ ਤੋਂ ਚੱਲ ਰਿਹਾ।
ਪਹਿਲਾਂ ਤੁਹਾਡੀ ਇਹੀ ਗੱਡੀਆਂ ਸੀ?
ਟਰਾਂਸਪੋਰਟ ਇਹਨਾਂ ਦੀਆਂ ਗੱਡੀਆਂ ਚੱਲਦੀਆਂ।
ਪਹਿਲਾਂ ਤੁਹਾਨੂੰ ਦੱਸਦਾ ਨਾ, ਪਹਿਲਾਂ ਅਸੀਂ ENA ਲੈ ਕੇ ਜਾਂਦੇ ਸੀ, ਐਕਸਟਰਾ ਨਿਊਟਰਲ ਅਲਕੋਹਲ, ਇਹ ਤੋਂ ਵਧੀਆ ਵਿਸਕੀ ਬਣਦੀ ਹੈ। ਅਸੀਂ ਇੱਥੋਂ ਕੋਚੀਨ ਤੱਕ ਖੜਦੇ ਸੀ। ਅੱਜ ਤੱਕ ਇੱਕ ਇੰਸੀਡੈਂਟ ਨਹੀਂਗਾ ਪੀਣ ਵਾਲੀ ਸ਼ਰਾਬ ਵੀ ਕਿਸੇ ਚੋਰੀ ਕੀਤੀ ਹੋਵੇ।
ਨਹੀਂ, ਜਿਹੜੀ ਉੱਥੋਂ ਫੈਕਟਰੀ ਚੋਂ ਚੱਲੇ ਆ ਟਰੱਕ, ਤੇ ਉਹਨਾਂ ਨੇ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਜਾਂ ਤੁਸੀਂ ਗੱਲ ਨਹੀਂ ਕਰਾਈ?
ਹਾਂਜੀ,
ਨੰਬਰ 1। ਨੰਬਰ 2, ਇਹਨਾਂ ਵੱਲੋਂ ਜਿਹੜੇ ਆਈਓਸੀ ਜਿੱਥੇ ਵੀ ਡਿਪੂ ਚੋਂ ਲਿਆ, ਉਹਨਾਂ ਨੇ ਕੋਈ ਪਾਸ ਪੂਸ ਕੁਝ ਵੀ ਨਹੀਂ ਦਿੱਤਾ ਡਰਾਈਵਰਾਂ ਨੂੰ ਜਦੋਂ ਗੱਡੀਆਂ ਦਾ ਮਾਲ ਅੰਦਰ ਲੱਗ ਗਿਆ।
ਹਾਂ ਹਾਂ, ਨਹੀਂ ਪਤਾ ਅੱਜ ਤੱਕ ਇਹੋ ਜਿਹੀ ਕੋਈ ਇੰਸੀਡੈਂਟ ਹੋਇਆ ਹੀ ਨਹੀਂ ਨਾ।
ਰਜਿਸਟਰ
ਪਤਾ ਕੀ ਆ, ਅੱਜ ਵੀ ਤੁਸੀਂ ਜਾਓਗੇ ਨਾ ਮਾਨ ਪੰਪ ਤੇ, ਤੁਸੀਂ ਜਾਓ, ਉੱਥੇ ਦੋ ਤਿੰਨ ਗੱਡੀਆਂ ਖੜੀਆਂ ਹੋਣਗੀਆਂ ਇਹਦੇ IOCL ਦੇ। ਜਿਹੜਾ HPCL ਆ, ਮੇਰੀ ਗੱਲ ਸੁਣੋ,
ਕੋਰਟ ਮੇਰੇ ਕੋਲੇ ਹੈ, ਕੋਰਟ ਮੇਰੇ ਕੋਲੇ
ਨਹੀਂ, ਮਾਲ ਲੱਗਿਆ ਨਹੀਂ ਸੀ, ਮਾਲ ਖੜੇ ਸੀ, ਗੱਡੀਆਂ
ਨਹੀਂ ਮਾਲ BPCL ਵੀ ਉੱਥੇ ਆ, BPCL 'ਚ ਮਾਲ ਆਉਂਦਾ, HPCL ਵਾਲੇ ਅੰਦਰ ਗੱਡੀ ਖੜੀ ਕਰਦੇ ਆ ਆਪਣੀ ਕਸਟਡੀ 'ਚ, ਜਿੰਨਾ ਚਿਰ ਗੱਡੀ ਖਾਲੀ ਨਹੀਂ ਬਾਹਰ ਨਹੀਂ ਕੱਢਦੇ।
ਨਹੀਂ ਸਰ, ਹਾਂ, ਤੁਸੀਂ ਕਹਿੰਦੇ ਤੁਹਾਨੂੰ ਸਾਰੇ ਕਾਗਜ਼ ਪੱਤਰ ਇਹਨਾਂ ਨੇ ਪਹਿਲਾਂ ਫੜ ਲਏ, ਜਦੋਂ ਕਾਗਜ਼ ਪੱਤਰ ਫੜ ਲਏ ਫਿਰ ਇਹਨਾਂ ਨੇ ਨਾਲ ਦੀ ਨਾਲ ਜਿਹੜਾ ਤੁਹਾਡਾ ਕੈਮੀਕਲ ਜੋ ਵੀ ਹੈਗਾ ਸੀਗਾ ਉਹ ਲਵਾਇਆ ਨਹੀਂ।
ਹਾਂਜੀ, ਹਾਂ ਹਾਂ, ਇਹਨਾਂ ਕੋਲ ਸਪੇਸ ਨਹੀਂ ਹੁੰਦਾ।
ਗੱਡੀਆਂ ਅੰਦਰ ਡਿਪੋਜ਼ਿਟ ਕਰਵਾਈਆਂ ਹੀ ਉਹਨੇ।
ਇਹ ਪਤਾ ਕਰਦੇ ਉਹਨਾਂ ਤੁਸੀਂ ਐਚ ਦੇਖੋ, ਐਚ ਕੀ ਆ, ਉਹਨਾਂ ਨੇ ਐਂਟਰੀ ਕਰ ਲਈ ਗੱਡੀ, ਇਹਨੇ 6:55 ਮਿੰਟ ਤੇ ਉਹਨੇ ਡਾਕੂਮੈਂਟ ਜਮ੍ਹਾਂ ਕਰਾਏ ਉੱਥੇ, ਉਹਨਾਂ ਗੱਡੀ ਨੰਬਰ ਲਿਖਤਾ, ਉਹਦੀ ਜਿਹੜੀ ਇਨਵੋਇਸ ਨੰਬਰ ਉਹ ਲਿਖਤੀ ਆ, ਫਿਰ ਡਰਾਈਵਰ ਦਾ ਨਾਂ, ਡਰਾਈਵਰ ਦਾ ਮੋਬਾਈਲ ਨੰਬਰ ਲਿਖ ਲਿਆ,
ਇਹਨਾਂ ਗੱਡੀਆਂ 'ਚ ਰੋਕ ਲੈਂਦੇ ਆ, ਯਾਰਡ 'ਚ ਖੜੀਆਂ ਕਰ
ਸਾਈਨ ਕਰਾ
ਉਹਨੂੰ ਕਹਿੰਦੇ ਉਹ ਸਾਈਨ ਕਰਾ ਦੇ ਕਿ ਤੂੰ ਜਾ, ਤੈਨੂੰ ਫੋਨ ਕਰ ਦਾਂਗੇ, ਫਿਰ ਗੱਡੀ ਲੈ ਆਇਓ।
ਉਹ ਤੁਹਾਡੇ ਡਰਾਈਵਰਾਂ ਨੇ ਕੁਛ ਨਹੀਂ ਦੱਸਿਆ ਜਦੋਂ ਫੜੇ ਆ ਕਿ ਭਾਈ ਅਸੀਂ ਤਾਂ ਐਂ ਕਰਕੇ ਉੱਥੋਂ ਆਏ ਆ?
ਡਰਾਈਵਰਾਂ ਤੋਂ ਜੁੱਤੀ ਫੇਰਤੀ, ਸਮਝੋ, ਉਹਦੀ ਗੱਲ ਹੀ ਨਹੀਂ ਸੁਣੀ ਨਾ।
ਸੁਣਿਆ ਹੀ
ਸੁਣਦੇ ਆ
ਹੁਣ ਅਸੀਂ ਮਾਲ ਕੋਈ ਨਹੀਂ ਕੱਢਿਆ।
ਲੱਗਦਾ ਨਹੀਂ ਕੋਈ ਜਿਵੇਂ ਡਿਪਾਰਟਮੈਂਟਾਂ ਦੇ ਸਰਕਾਰ ਦਾ ਕੋਈ ਦਬਾਅ ਹੋਵੇ ਵੀ ਜਦੋਂ ਸੱਜੇ ਖੱਬੇ ਕੁਝ ਲਿਆਓ, ਬਸ ਤੁਸੀਂ ਰਿਕਵਰੀ।
ਬਈ ਉਹ ਤੇ ਤੁਸੀਂ punjab ਰਹਿੰਦੇ, ਤੁਹਾਨੂੰ ਜ਼ਿਆਦਾ ਪਤਾ ਵੀ ਪ੍ਰੈਸ਼ਰ ਕਿਹਦਾ ਹੋਊਗਾ, ਕੀ ਕੀ ਗੱਲ ਆ।
ਜਿੱਥੋਂ ਤੱਕ ਮੈਨੂੰ ਲੱਗਦਾ
ਬਾਕੀ ਮੇਰੇ ਹਿਸਾਬ ਨਾਲ ਜਿਹੜਾ ਮੇਰਾ ਐਕਸਪੀਰੀਅੰਸ ਸੀ ਹੁਣ ਤੱਕ ਕਿ ਮਾਨ ਸਰਕਾਰ ਬਹੁਤ ਵਧੀਆ ਹੈ। ਹਾਂਜੀ, ਮੇਰੇ ਹਿਸਾਬ ਨਾਲ ਵੀ ਮਾਨ ਸਰਕਾਰ ਬਹੁਤ ਵਧੀਆ ਹੈ, ਜਿਹੜਾ ਮੇਰਾ ਐਕਸਪੀਰੀਅੰਸ ਸੀ। ਪਰ 25 ਸਾਲ ਤੋਂ ਸਰਕਾਰ ਅਕਾਲੀਆਂ ਦੀ ਵੀ ਰਹੀ ਹੈ, ਕਾਂਗਰਸ ਦੀ ਵੀ ਰਹੀ ਹੈ, ਮੈਂ ਕਿਸੇ ਦੀ ਕੋਈ ਫੇਵਰ ਨਹੀਂ ਕਰੂੰਗਾ, ਪਰ ਕਦੀ ਆਹ ਇੰਸੀਡੈਂਟ ਨਹੀਂ ਸੀ ਹੋਇਆ ਵੀ ਧੱਕੇ ਨਾਲ ਹੀ ਤੁਸੀਂ ਕੇਸ ਕਰ ਦਿਓ। ਹੁਣ ਸਾਰੇ ਟਰਾਂਸਪੋਰਟਰਾਂ ਦੇ ਮੈਨੂੰ ਫੋਨ ਆ ਰਹੇ ਆ, punjab ਜਿੰਨੇ ਵੀ ਹੈ, ਸਾਰੇ ਜਾਣਦੇ ਨੇ। ਕਹਿੰਦੇ ਸੰਧੂ ਸਾਹਿਬ, ਤੁਸੀਂ ਪਿੱਛੇ ਨਹੀਂ ਹਟਣਾ, ਆਖੋ ਤੇ ਅਸੀਂ ਸਾਰੇ ਆ ਕੇ ਐਜੀਟੇਸ਼ਨ ਕਰਾਂਗੇ। ਕਹਿੰਦੇ ਵੀ ਅੱਜ ਤੁਹਾਡੇ ਨਾਲ ਹੋਇਆ, ਕੱਲ੍ਹ ਸਾਡੇ ਨਾਲ ਹੋਊਗਾ।
ਸਰਕਾਰ ਤਾਂ ਕਹਿ ਰਹੀ ਹੈ ਸਾਡੇ ਲੋਕ ਵਪਾਰ ਕਰਨ punjab ਚ ਆ ਰਹੇ ਨੇ, ਫਿਰ ਤੁਸੀਂ ਵੀ ਇੱਥੇ ਕਦੇ ਕਾਰੋਬਾਰ ਸ਼ੁਰੂ ਕਰੋਗੇ ਜੀ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹ ਕੰਡੀਸ਼ਨ ਬੜਾ ਮੁਸ਼ਕਿਲ ਆ, ਇਹ ਕੰਡੀਸ਼ਨ ਬਹੁਤ ਮੁਸ਼ਕਿਲ ਆ।
ਤੁਸੀਂ ਕਿਹਾ ਇਹਨੂੰ ਕਰੋਗੇ ਹੁਣ
ਹਾਂਜੀ, ਬਿਲਕੁਲ, ਮੈਂ ਦਾਅਵਾ ਕਰੂੰਗਾ ਮਾਨਹਾਨੀ ਦਾ, ਬਿਲਕੁਲ ਐਕਸਾਈਜ਼ ਡਿਪਾਰਟਮੈਂਟ ਕੋਈ ਮੈਨੂੰ ਥੋੜੀ ਬੇਇੱਜ਼ਤੀ ਹੋਈ ਆ ਪੂਰੇ, ਮਤਲਬ ਤੇ ਕਦੋਂ ਦੇ ਚੱਲ ਰਿਹਾ ਫੇਸਬੁੱਕ ਤੇ ਸਭ ਜਗ੍ਹਾ, ਮੈਨੂੰ ਸਭ ਜਗ੍ਹਾ ਤੋਂ ਫੋਨ ਆ ਰਹੇ।
ਡਿਪਾਰਟਮੈਂਟ ਦੇ ਉੱਤੇ।
ਅੱਜ ਮੇਰਾ ਦੋਸਤ ਦੁਬਈ, ਉੱਥੋਂ ਫੋਨ ਆਇਆ ਸੀਗਾ, ਕਹਿੰਦਾ ਸੰਧੂ ਸਾਹਿਬ ਆ ਕੀ ਹੋ ਗਿਆ?
25 ਸਾਲਾਂ ਤੋਂ ਟਰਾਂਸਪੋਰਟ
ਨਾ ਖਰਾਬ ਹੋ ਜਾਂਦਾ ਨਾ, ਨਾਂ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਹੈ, ਖਰਾਬ ਹੁੰਦਾ 2 ਮਿੰਟ 'ਚ ਖਰਾਬ ਹੋ ਜਾਂਦਾ। ਇਹਨਾਂ ਨੇ ਮਤਲਬ ਬਹੁਤ ਮਾੜਾ ਕੀਤਾ ਹੈ, ਨਹੀਂ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਓਕੇ।